ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਹੈਵੀ ਐਮਬ੍ਰੋਇਡਰਡ ਹੈਂਡ ਵਰਕ ਵਾਲੀਆਂ ਨੇ, ਪਾਰਟੀ ਵੇਅਰ ਸੂਟ ਨੇ ਅੱਜ ਦੀ ਵੀਡੀਓ ਵਿੱਚ ਮੋਸਟਲੀ, ਚਾਹੇ ਉਹ ਘੱਟ ਰੇਂਜ ਵਾਲੇ ਨੇ, ਚਾਹੇ ਉਹ ਜ਼ਿਆਦਾ ਰੇਂਜ ਵਾਲੇ। ਸਟਾਰਟਿੰਗ ਦੀਆਂ ਜਿਹੜੀਆਂ ਤਿੰਨ ਚਾਰ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਤੇ ਸਾਰਾ ਹੈਂਡ ਵਰਕ ਆਏਗਾ। ਇਹ ਸਿੰਗਲ ਕਲਰ ਆਪਸ਼ਨ ਦੇ ਨਾਲ ਆਏਗਾ। ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ। ਕੋਸ਼ਿਸ਼ ਕਰਾਂਗੀ ਅਗਰ ਪ੍ਰਾਈਸ ਦੱਸ ਦਿਆਂ, ਨਹੀਂ ਤਾਂ ਫਿਰ ਤੁਸੀਂ ਮੇਰੇ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਬਹੁਤ ਟਰੈਂਡੀ ਸੂਟ ਨੇ, ਬਾਟਮ ਪਲੇਨ ਨਾਲ ਆਏਗੀ, ਵਰਕ ਬੜਾ ਪਿਆਰਾ ਹੋਇਆ। ਗਿਆਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਇਹਨਾਂ ਵਿੱਚ ਜਿੰਨੇ ਵੀ ਕਲਰ ਆਪਸ਼ਨ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਸਾਰੇ ਸੂਟ ਅੱਜ ਦੀ ਵੀਡੀਓ ਵਾਲੇ ਪਾਰਟੀ ਵੇਅਰ ਨੇ। ਇਹ ਸ਼ਿਮਰ ਵਾਲੇ ਘੱਟ ਰੇਟ ਵਿੱਚ ਆਏ ਨੇ, ਸਿਰਫ ਤੇ ਸਿਰਫ ਤੇਰਾਂ ਸੌ ਰੁਪਿਆਂ ਦੇ ਵਿੱਚ ਤੁਸੀਂ ਸ਼ਿਮਰ ਵਾਲੇ ਸੂਟ ਬਾਈ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ। ਇਹ ਵੀ ਹੈਂਡ ਵਰਕ ਵਾਲੀਆਂ ਨੇ, ਤੇਈ ਸੌ ਦਸ ਰੁਪਿਆਂ ਦੇ ਵਿੱਚ ਤੁਸੀਂ ਇਹ ਦੋ ਸੂਟ ਇਹਦੇ ਵਿੱਚ ਅਵੇਲੇਬਲ ਨੇ ਆਪਸ਼ਨ। ਇਹ ਤੁਹਾਨੂੰ ਪੰਦਰਾਂ ਸੌ ਪੰਜਾਹ ਵਿੱਚ ਮਿਲ ਜਾਏਗਾ। ਇਹਦੇ ਵਿੱਚ ਤਿੰਨ ਕਲਰ ਆਪਸ਼ਨ ਨੇ, ਤਿੰਨੋਂ ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਬਾਟਮ ਪਲੇਨ ਹੈ। ਇਹ ਵੀ ਹੈਂਡ ਵਰਕ ਵਾਲੀ ਕਲੈਕਸ਼ਨ ਹੈ, ਬਾਟਮ ਵੀ ਬਹੁਤ ਹੈਵੀ ਆਏਗਾ, ਸਲੀਵਸ ਵੀ ਹੈਵੀ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਬਾਏ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਸਕਰੀਨਸ਼ੋਟ ਨਾਲ ਸੈਂਡ ਕਰ ਦਿਓ ਤਾਂ ਹੋਰ ਹੈਲਪਫੁਲ ਹੋ ਜਾਂਦਾ। ਜੇਕਰ ਕਲੈਕਸ਼ਨਾਂ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਨਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.